ਆਹ ਵੇਖੋ, ਫਰੀਦਕੋਟ ਇਲਾਕੇ ਦੇ ਵਿੱਚ ਜਿਹੜੀ ਕਿ ਪੰਥ ਦੀ ਲਹਿਰ ਆ, ਉਹ ਪੂਰੀ ਝੁੱਲ ਚੁੱਕੀ ਆ ਤੇ ਪੂਰਾ ਤੂਫਾਨ ਆ ਚੁੱਕਾ ਸਰਬਜੀਤ ਸਿੰਘ ਖਾਲਸੇ ਦਾ। ਤੁਸੀਂ ਵੇਖ ਸਕਦੇ ਆ ਸਾਡੀਆਂ ਮਾਤਾਵਾਂ, ਜਿਹੜਾ ਕਿ ਅੱਜ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਦਾ ਰਾਮਪੁਰਾ ਫੂਲ ਏਰੀਏ ਵਿੱਚ ਰੋਡ ਸ਼ੋਅ ਸੀਗਾ, ਉਹਦੇ ਵਿੱਚ ਸਾਡੀਆਂ ਮਾਤਾਵਾਂ ਆਈਆਂ। ਤੁਸੀਂ ਵੇਖ ਸਕਦੇ ਹੋ ਪੂਰੀ ਟਰਾਲੀ ਭਰ ਕੇ। ਤੇ ਜਿਹੜਾ ਕਿ ਫਰੀਦਕੋਟ ਏਰੀਏ ਦੇ ਵਿੱਚ ਇਸ ਵਾਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਬਹੁਤ ਵੱਡੇ ਬਹੁਮਤ ਨਾਲ ਵੋਟਾਂ ਜਿੱਤਣਗੇ। ਬਾਕੀ ਸਾਡੀਆਂ ਮਾਤਾਵਾਂ ਕੁਝ ਕਹਿਣੀਆਂ ਚਾਹੁ ਕਹਿਣਾ ਚਾਹੁੰਦੀਆਂ ਗੀਆਂ, ਬਾਕੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਪਝੱਤਰ ਛਿਹੱਤਰ ਸਾਲਾਂ ਤੁਸੀਂ ਹੋਰ ਆ ਪਾਰਟੀਆਂ ਨੂੰ ਵੋਟਾਂ ਪਾ ਰਹੇ ਆ, ਜਿਵੇਂ ਕਾਂਗਰਸ ਹੋ ਗਿਆ, ਅਕਾਲੀ ਹੋ ਗਿਆ, ਜਾਂ ਪਿਛਲੀ ਵਾਰ ਆਪ ਸਰਕਾਰ ਨੂੰ ਵੋਟਾਂ ਪਾਈ ਆ, ਤੇ ਇਸ ਵਾਰ ਤੁਸੀਂ ਕਿਉਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਚੁਣਿਆ ਵੀ ਉਹਦੇ ਹੱਕ ਦੇ ਵਿੱਚ ਤੁਸੀਂ ਹਾਂ ਦਾ ਨਾਅਰਾ ਇਸ ਵਾਰ ਕਿਉਂ ਮਾਰਿਆ? ਸਤਿ ਸ਼੍ਰੀ ਅਕਾਲ ਬੇਬੇ, ਸਾਰਿਆਂ ਨੂੰ ਪਹਿਲਾਂ ਪਹਿਲਾਂ ਧੰਨਵਾਦ ਤੁਹਾਡਾ, ਤੁਸੀਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਦੇ ਰੋਡ ਸ਼ੋਅ ਦੇ ਵਿੱਚ ਗਏ ਹੋ ਤੇ ਤੁਹਾਡੇ ਮਨ ਦੇ ਵਿੱਚ ਇਹੋ ਜਿਹਾ ਕੀ ਵਿਚਾਰ ਆਇਆ ਵੀ ਇਸ ਵਾਰ ਤੁਸੀਂ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਖੜੇ ਹੋ?
ਅਸੀਂ ਵੀਰੇ ਆਏ ਖੜੇ ਆ ਖਾਲਸਾ ਦੇ ਹੱਕ ਦੇ ਵਿੱਚ ਵੀ ਇਹਨਾਂ ਨੇ ਸਾਨੂੰ ਸੱਤਰ ਪਝੱਤਰ ਸਾਲ ਦੇ ਵਿੱਚ ਕੁਝ ਵੀ ਨਹੀਂ ਦਿੱਤਾ, ਨਹੀਂ ਕੁਝ ਕੀਤਾ।
ਅੱਛਾ ਜੀ।
ਸਾਡੇ ਬੱਚੇ ਉਹ ਵੀ ਰੁਲ ਰਹੇ ਆ, ਇੰਨੀਆਂ ਡਿਗਰੀਆਂ ਕਰਕੇ ਵੀ ਰੁਲ ਰਹੇ ਆ, ਨਸ਼ਿਆਂ ਦੇ ਦੌਰ ਦੇ ਵਿੱਚ ਚੜ੍ਹ ਰਹੇ ਹੈਗੇ। ਅਸੀਂ ਹੁਣ ਇਹਦੇ ਨਾਲ ਖਾਲਸਾ ਪੰਥ ਦੇ ਸੰਗ ਰਲੇ ਆ ਵੀ ਸਾਡੇ ਬੱਚੇ, ਸਾਡਾ ਸੁਧਾਰ ਹੋ ਜੇ ਸਾਰੇ ਕਾਸੇ ਦਾ।
ਅੱਛਾ।
ਬਹੁਤ ਅਸੀਂ ਪਿਛਲੀ ਵਾਰ ਝਾੜੂ ਵਾਲੇ ਨਾਲ ਵੀ ਰਲੇ ਸੀ, ਉਦੋਂ ਪਹਿਲਾਂ ਅਸੀਂ ਅਕਾਲੀ ਪਾਰਟੀ ਨਾਲ ਵੀ ਰਹੇ ਆ, ਉਦੋਂ ਬਾਅਦ ਝਾੜੂ ਵਾਲੇ ਨਾਲ ਵੀ ਰਲੇ ਆ, ਪਰ ਸਾਡਾ ਕਿਸੇ ਨੇ ਕੁਝ ਵੀ ਨਹੀਂ ਕੀਤਾ ਗਾ।
ਅੱਛਾ।
ਹੁਣ ਅਸੀਂ ਇਸ ਖਾਲਸੇ ਦੇ ਨਾਲ ਤਾਂ ਰਲੇ ਆ ਵੀ ਇਹਨਾਂ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਬਹੁਤ ਕੁਛ ਕੀਤਾ ਸੀਗਾ ਇਹਨਾਂ ਦੇ ਬਾਪ ਨੇ।
ਅੱਛਾ।
ਇਹ ਉਹਨਾਂ ਦਾ ਫੁੱਲ ਹੁਣ ਚਾਲੀ ਪੰਤਾਲੀ ਸਾਲ ਤੋਂ ਖਿੜਿਆ ਗਾ, ਇਸ ਕਰਕੇ ਅਸੀਂ ਇਹਦੇ ਨਾਲ ਰਲੇ ਆ।
ਕਿਹੜਾ ਇਸ ਇਸ ਵਾਰ ਜਿੱਤਣਗੇ ਭਾਈ ਸਾਹਿਬ ਭਾਈ ਸਰਬ ਸਿੰਘ ਖਾਲਸਾ?
ਹਾਂਜੀ, ਇਹ ਜਿੱਤਣਗੇ, ਜਿੱਤਣਗੇ ਜੀ, ਜਿੱਤਣਗੇ।
ਜਿੱਤਣਗੇ ਵੀ ਇਸ ਵਾਰ ਪੂਰੇ ਬਹੁਮਤ ਨਾਲ,
ਹਾਂ, ਜਿੱਤਣਗੇ ਜੀ,
ਵੱਡੀ ਜੀਤ ਨਾਲ। ਇਹ ਆ ਬਈ ਜਨੂਨ ਆ, ਤੁਸੀਂ ਵੇਖ ਸਕਦੇ ਆ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਦਾ। ਬੱਚਾ ਬੱਚਾ, ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਬੇਬੇ, ਸਾਡੇ ਬਾਪੂ ਬਹੁਤ ਵੱਡੀ ਭਾਰੀ ਗਿਣਤੀ ਦੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਜਿਹੜੇ ਕਿ ਜੁੜੀਆਂ ਵਿਆ, ਤੁਸੀਂ ਵੇਖ ਸਕਦੇ ਆ।
ਚੁਰਾਸੀ ਵਾਲਾ ਗਿੱਲ ਜੀ ਨੇ ਚੁਰਾਸੀ ਦੇ ਵਿੱਚ ਚਾਲੀ ਸਾਲਾਂ ਤੋਂ ਫੁੱਲ ਖਿੜਿਆ।
ਤੇ ਸਭ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਬਹੁਤ ਵੱਡੇ ਬਹੁਮਤ ਨਾਲ ਫਰੀਦਕੋਟ ਤੋਂ ਜਿੱਤਣਗੇ। ਬਾਕੀ ਸਾਡੀ ਬੇਬੇ ਨੇ ਦੱਸਿਆ ਵੀ ਪਿਛਲੀਆਂ ਸਰਕਾਰਾਂ ਬਹੁਤ ਵੋਟਾਂ ਪਾ ਕੇ ਦੇਖ ਲਈਆਂ, ਪਿਛਲੀਆਂ ਸਰਕਾਰਾਂ ਸਾਡੇ ਨੌਜਵਾਨਾਂ ਨੂੰ ਕਿਵੇਂ ਖਤਮ ਕਰੇ, ਚਿੱਟੇ ਦੀ ਭੇਟ ਚੜ੍ਹ ਰਹੇ ਆ, ਪੰਜਾਬ ਨੂੰ ਛੱਡ ਛੱਡ ਕੇ ਹੋਰ ਦੇਸ਼ਾਂ ਨੂੰ ਜਾ ਰਹੇ ਆ। ਵੀ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਸਾਨੂੰ ਪੂਰੀ ਆਸ ਆ, ਪੂਰੀ ਉਮੀਦ ਆ ਵੀ ਉਹ ਸਾਡੇ ਜਿਹੜੇ ਕਿ ਪੰਜਾਬ ਲਈ ਕੁਛ ਕਰਨਗੇ, ਪਾਰਲੀਮੈਂਟ ਵਿੱਚ ਸਾਡੀ ਆਵਾਜ਼ ਉਠਾਉਣਗੇ। ਹੋਰ ਕੋਈ ਬੇਬੇ ਬੋਲਣਾ ਚਾਹੁੰਦੇ ਕੁਛ?
ਅਸੀਂ ਇਹੀ ਬੋਲਣਾ ਚਾਹੁੰਦੇ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਇੰਨਾ ਕੁਛ ਹੋਇਆ ਸੀ ਸਾਡੇ ਨਾਲ, ਟਾਇਰ ਪਾ ਕੇ ਸਾਨੂੰ ਜਿਉਂਦਿਆਂ ਨੂੰ ਸਾੜਿਆ ਗਿਆ ਸੀ, ਕਿਸੇ ਸਰਕਾਰ ਨੇ ਸਾਡਾ ਕੁਛ ਵੀ ਨਹੀਂ ਕੀਤਾ ਸੀਗਾ। ਹੁਣ ਇਹ ਉਸ ਸਰਕਾਰ ਹੈਗਾ ਬੰਦਾ ਉਸ ਪਾਰਟੀ ਦਾ, ਇਹ ਸਾਰਾ ਕੁਛ ਹੀ ਕਰੇਗਾ। ਸਾਡੀ ਖਾਤਰ ਇਹਨੇ ਸਿਰ ਤੇ ਪੱਗ ਰੱਖੀ ਹੈ ਚੱਕ ਕੇ, ਸਾਡੀ ਸਿੱਖਾਂ ਦੀ ਪੱਗ ਲੱਥੀ ਵੀ ਸਿਰ ਤੇ ਰੱਖੀ ਹੈ ਇਹਨੇ।
ਸਿੱਖਾਂ ਦੀ ਪੱਗ ਲੁੱਤਾ ਲੈ ਫਰੀਦਕੋਟ ਏਰੀਆ ਸਾਡੀਆਂ ਮਾਤਾਵਾਂ, ਬੱਚਿਆਂ, ਭੈਣਾਂ ਦਾ ਇਹੀ ਕਹਿਣਾ ਵੀ ਇਸ ਵਾਰ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਬਹੁਤ ਵੱਡੇ ਬਹੁਮਤ ਨਾਲ ਜਿੱਤਣਗੇ।
ਇਹ ਜਿੱਤੂਗਾ ਬਈ, ਜਿੱਤੂਗਾ, ਬਹੁਤ ਵੱਡੇ ਬਹੁਤ ਨਾਲ ਜਿੱਤੇਗਾ, ਜਿੱਤੇਗਾ, ਜਿੱਤੂਗਾ ਜੀ, ਜਿੱਤੂਗਾ, ਜਿੱਤੂਗਾ ਜੀ, ਜਿੱਤੂਗਾ।
ਤੇ ਬਾਕੀ ਜੈਕਾਰਾ ਲਾ ਦਿਓ ਬੇਬੇ ਇੱਕ ਪੂਰੇ ਜ਼ੋਰ ਨਾਲ। ਸੋ ਸ੍ਰੀ ਅਕਾਲ।